India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਲੀਲਾ ਭਵਨ 'ਚ ਮੌਜੂਦ ਆ, ਜਿੱਥੇ ਟ੍ਰੈਫਿਕ ਦੀ ਸਮੱਸਿਆ ਕਰਕੇ ਦੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਗੱਡੀਆਂ ਅੱਧੀਆਂ ਸੜਕ ਤੇ ਖੜੇ, ਦੂਸਰੇ ਪਾਸੇ Ambulance ਨੂੰ ਲੰਘਣ ਦੇ ਵਿੱਚ ਦਿੱਕਤ ਆ ਰਹੀ ਹੈ। ਸੋ ਇਹ ਤਸਵੀਰਾਂ ਪਟਿਆਲਾ ਦੇ ਲੀਲਾ ਭਵਨ ਦੀਆਂ ਨੇ, ਜਿਸ ਕਰਕੇ ਆਏ ਦਿਨ ਹੀ ਐਂਬੂਲੈਂਸਾਂ ਨੂੰ ਇੱਥੋਂ ਲੰਘਣ ਵੇਲੇ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਦੇਖ ਸਕਦੇ ਹੋ ਕਿ ਇੱਕ ਪਾਸੇ ਤਾਂ ਅੱਧੀ ਸੜਕ ਜਿਹੜੇ ਵਹੀਕਲਾਂ ਨੇ ਘੇਰੀ ਪਈ ਹੈ ਤੇ ਦੂਸਰੇ ਪਾਸੇ ਜਿਹੜੀ Ambulance ਨੂੰ ਹੈ ਲੰਘਣ ਦੇ ਵਿੱਚ ਦਿੱਕਤ ਆ ਰਹੀ ਹੈ। ਸੋ ਗੱਲ ਕਰੀਏ ਪਟਿਆਲਾ ਦੇ ਲੀਲਾ ਭਵਨ ਚੌਂਕ ਦੇ ਵਿੱਚ ਮੌਜੂਦ ਆ, ਜਿਸ ਦੀਆਂ ਇਹ ਤਸਵੀਰਾਂ ਨੇ। ਸੋ ਦੇਖ ਸਕਦੇ ਹੋ ਕਿ ਇਹ ਜਿਹੜੀ ਇਹ ਲਾਈਨ ਹੈ, ਇੱਥੇ ਦੇਖ ਸਕਦੇ ਹੋ ਕਿ ਇਹ ਹੁੰਦੀ ਹੈ ਅਹ, ਜਿੱਥੇ ਸੜਕਾਂ ਗੱਡੀਆਂ ਨਿਕਲਦੀਆਂ ਨੇ। ਇਹ ਅੱਧ ਹੈ ਸੜਕ ਦਾ ਤੇ ਸੜਕ ਦੇ ਅੱਧ ਤੱਕ ਖੜੀਆਂ ਨੇ ਆਹ ਗੱਡੀਆਂ। ਆਹ ਸੀ ਪਾਰਕਿੰਗ ਲਾਈਨ। ਪਾਰਕਿੰਗ ਲਾਈਨ 'ਚ ਤਾਂ ਗੱਡੀਆਂ ਚਲੋ ਖੜਦੀਆਂ ਹੀ ਖੜਦੀਆਂ ਨੇ, ਸੋ ਸੜਕ ਦੇ ਇੱਧਰ ਆ ਕੇ ਵੀ ਗੱਡੀਆਂ ਖੜਾਉਣੀਆਂ ਲੋਕਾਂ ਨੇ ਸ਼ੁਰੂ ਕਰ ਦਿੱਤੀਆਂ ਨੇ, ਕਿਉਂਕਿ ਉਰੇ ਇੱਕ ਨਿੱਜੀ ਹਸਪਤਾਲ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਹ ਤਸਵੀਰਾਂ ਪਟਿਆਲਾ ਦੀਆਂ ਨੇ। ਚਲੋ ਇੱਕ ਪਾਸੇ ਤਾਂ ਸੜਕ ਦੀ ਗੱਲ ਕਰ ਲਈਏ, ਆਹ ਦੇਖੋ ਕਿਸ ਤਰੀਕੇ ਦੇ ਨਾਲ ਸਾਰੇ ਸਾਧਨ ਖੜੇ ਪਏ ਨੇ। ਲੋਕਾਂ ਨੂੰ ਜਿਹੜਾ ਲੰਘਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਪਟਿਆਲਾ ਜਿਹੜਾ ਸ਼ਾਹੀ ਸ਼ਹਿਰ ਪਟਿਆਲਾ ਵਜੋਂ ਜਾਣਿਆ ਜਾਂਦਾ ਹੈ, ਪਰ ਇੱਥੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਸੋ ਇਹ ਸ- ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਸਕੂਟਰੀ ਖੜੀ ਪਈ ਹੈ। ਸੋ ਇਹ ਦ੍ਰਿਸ਼ ਸਿਰਫ ਇੱਕ ਪਾਸੇ ਦਾ ਨਹੀਂ ਹੈਗਾ। ਕੀ ਕਹਿ ਰਹੇ ਬਾਬਾ ਜੀ?
ਬਹੁਤ ਟ੍ਰੈਫਿਕ ਹੈ ਯਾਰ, problem.
ਬਹੁਤ ਟ੍ਰੈਫਿਕ ਹੈ ਬਾਬਾ ਜੀ, ਬੜੀ ਦਿੱਕਤ ਆ।
Parking parking very very wrong actually.
ਤੇ ਐ ਨਹੀਂ ਹੁੰਦਾ ਕਿ Ambulance ਜਦੋਂ ਲੰਘਦੀ ਹੈ, ਲੋਕਾਂ ਨੂੰ ਬਹੁਤ ਦਿੱਕਤਾਂ ਹੁੰਦੀਆਂ ਨੇ, ਮਰੀਜ਼ਾਂ ਨੂੰ ਲੰਘਣ 'ਚ ਦਿੱਕਤਾਂ ਆਉਂਦੀਆਂ ਨੇ?
ਹਾਂ, ਹੁੰਦੀ ਹੈ ਐਵਰੀਥਿੰਗ।
ਕਰਨਾ ਚਾਹੀਦਾ ਨਾ ਟ੍ਰੈਫਿਕ ਪੁਲਿਸ ਨੂੰ ਕੁਝ।
ਕੁਛ ਨਹੀਂ, they don't do anything.
Okay.
They are incapable of doing anything.
Okay, so ਦੇਖੋ ਆਮ ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਨੇ। ਸੋ ਦੂਸਰੇ ਪਾਸੇ ਦੀ ਹੁਣ ਗੱਲ ਕਰ ਲਈਏ, ਮੈਂ ਦੂਸਰੇ ਪਾਸੇ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਦੂਸਰੇ ਪਾਸੇ ਇੱਕ ਵਾਰ ਜਾ ਕੇ ਦੂਸਰੀ ਸੜਕ ਵੀ ਦਿਖਾ ਦਿੰਦੇ ਕਿ ਉੱਥੇ ਦੇ ਕੀ ਹਾਲਾਤ ਨੇ। ਚਲੋ ਇੱਕ ਪਾਸੇ ਤਾਂ ਚਲੋ ਹਸਪਤਾਲ ਐ ਨੇ, ਮਰੀਜ਼ਾਂ ਦੀ ਗੱਡੀਆਂ ਖੜਦੀਆਂ ਆ। ਦੂਸਰਾ ਪਾਸਾ ਦੇਖੋ, ਆ ਸੜਕ ਦੀ ਚਿੱਟੀ ਲਾਈਨ ਹੈ ਤੇ ਉਹਦੇ ਇੱਧਰ ਤੱਕ ਗੱਡੀਆਂ ਖੜੀਆਂ ਹੋਈਆਂ ਨੇ। ਸੋ ਕਾਰਨ ਕੀ ਨੇ ਗੱਡੀਆਂ ਇੱਥੇ ਤੱਕ ਖੜਾਉਣ ਦੇ? ਕਿਉਂਕਿ ਸਮਝ ਤੋਂ ਬਾਹਰ ਹੋ ਚੁੱਕਿਆ ਹੈ। ਇੱਕ ਮਿੰਟ ਅਹ, ਅੰਕੁਸ਼ ਆਈਓ। ਸੋ ਇਹ ਤਸਵੀਰਾਂ ਸਰ, ਫੋਟੋਆਂ ਖਿੱਚ ਰਹੇ ਤੁਸੀਂ, ਕੀ ਕਾਰਨ ਹੈ ਜੀ? ਫੋਟੋਆਂ ਖਿੱਚ ਰਹੇ ਸੀ। ਹਾਂਜੀ ਸਰ, ਫੋਟੋਆਂ ਖਿੱਚ ਰਹੇ ਸੀ।
ਮੈਂ ਮੈਂ ਸਿਕਿਉਰਿਟੀ ਅਫਸਰ ਹਾਂ ਉਰੇ ਜੀ।
ਓਕੇ ਜੀ।
ਕਿਉਂਕਿ ਕਈ ਵਾਰ ਜਿਹੜਾ ਸਾਡਾ ਜਾਮ ਲੱਗਦਾ ਤਾਂ ਉਹਦੇ ਕਰਕੇ ਅਸੀਂ ਫੋਟੋ ਖਿੱਚਦੇ ਹਾਂ ਤੇ ਸਾਨੂੰ ਵੀ ਰਿਪੋਰਟ ਦੇਣੀ ਪੈਂਦੀ ਹੈ।
ਠੀਕ ਹੈ ਜੀ। ਤੁਸੀਂ ਰਿਪੋਰਟ ਦੇਣੀ ਹੈ ਸਰ, ਤੁਸੀਂ ਪੁੱਛਿਆ ਕਿ ਫੋਟੋ ਖਿੱਚਣਾ ਕੁਝ ਕਰ ਰਹੇ ਹੋ?
ਕਿਹਨਾਂ ਨੂੰ ਜੀ?
ਤੁਸੀਂ ਫੋਟੋਆਂ ਖਿੱਚਣਾ, ਸਾਡੀ ਵੀਡੀਓ ਬਣਾ ਰਹੇ ਹੋ, ਕਾਰਨ ਕੀ ਹੈ?
ਤੁਹਾਡੀ ਵੀਡੀਓ ਮੈਂ ਬਣਾਈ ਨਹੀਂ।
ਦਿਖਾਈਓ ਸਰ।
ਜਿਹੜੇ ਆਪਣੇ ਆ ਉਰੇ ਸਾਡੇ ਵੀ ਤੇ ਦੇਖੋ, ਮੇਰੀ ਗੱਲ ਸੁਣੋ, ਮੈਂ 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 ਤੁਹਾਨੂੰ ਵੀਡੀਓ ਮੈਂ ਤੁਹਾਨੂੰ ਵੀਡੀਓ ਦਿਖਾ ਦੇਣਾ।
ਸਰ ਪਹਿਲਾਂ ਵੀਡੀਓ ਦਿਖਾਓ ਜੀ, ਇੱਕ ਮਿੰਟ ਇੱਕ ਮਿੰਟ, ਪਹਿਲਾਂ ਵੀਡੀਓ ਵੀਡੀਓ ਦਿਖਾ ਦਿਓ। ਮੈਂ ਕਹੂੰਗਾ ਇੱਕ ਮਿੰਟ ਕੈ- ਅਹ ਮੇਰੇ ਭਰਾ ਨੂੰ, ਦਰਸ਼ਕ ਕੈਮਰਾਮੈਨ ਨੂੰ ਕਿ ਮਾੜਾ ਦਿਖਾਈ ਉਹ ਸੀ ਸਰ।
ਵੀਡੀਓ ਵੀਡੀਓ ਦੇਖੋ ਤੁਸੀਂ।
ਨਾ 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 ਸਰ,
ਇਹ ਵੀਡੀਓ ਹੈ, ਪਰ ਤੁਸੀਂ ਵੀਡੀਓ ਕਹਿ ਰਹੇ ਹੋ ਯਾਰ, ਹੈਨਾ?
ਸਰ ਮੈਂ ਕਹਿ ਰਿਹਾ ਗੈਲਰੀ ਦਿਖਾਓ ਜੀ।
ਤੇ
ਤੁਸੀਂ ਹੁਣੇ ਵੀਡੀਓ ਬਣਾਈ ਹੈ ਸਾਡੀ ਉੱਥੇ ਵਾਕ ਥਰੂ ਕਰਦੇ ਦੀ, ਕਿਉਂ ਬਣਾਈ ਹੈ?
ਅਹ, ਇਹਦੇ ਵਿੱਚ ਕੀ ਹੋ ਸਕਦਾ ਇਹਦੇ ਵਿੱਚ ਫਿਰ?
ਕਾਰਨ ਕੀ ਆ? ਸਰ, ਤੁਸੀਂ ਸਾਡੀ ਸਾਨੂੰ ਆ ਕੇ ਪੁੱਛੋ ਨਾ ਕਿਉਂ ਆਏ ਹੋ, ਕਿਉਂ ਨਹੀਂ ਹੈ। ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ?
ਤਾਂ ਮੈਂ ਤਾਂ ਆਪਣੇ ਇੱਧਰ ਦੀ ਬਣਾ ਰਿਹਾ, ਤੁਸੀਂ ਉਹਦੇ ਵਿੱਚ ਬਾਈ ਜੀ ਤੁਹਾਡਾ ਮੈਂ ਤੁਹਾਨੂੰ ਮੈਂ
ਸਰ, ਤੁਸੀਂ ਸਾਡੀ ਬਣਾ ਰਹੇ ਹੋ, ਉੱਥੇ ਮੈਂ ਦੇਖ ਕੇ ਆਇਆ। ਤੁਸੀਂ ਫਿਰ ਸਾਡੀ ਜੇ ਵੀਡੀਓ ਡਿਲੀਟ ਕਰ ਦਿਓ, ਅਸੀਂ ਇਤਰਾਜ਼ ਕਰ ਰਹੇ ਹਾਂ ਚੀਜ਼ ਤੋਂ। ਤੁਹਾਡੀ ਤਾਂ ਨਹੀਂ ਆ ਰਹੀ ਨਾ ਵੀਡੀਓ ਹੁਣ ਤੱਕ?
ਹਾਂਜੀ।
ਤੁਹਾਡੀ ਤਾਂ ਨਹੀਂ ਬਣਾਈ ਸੀ ਨਾ ਸਾਨੇ, ਅਸੀਂ ਲੋਕਾਂ ਨਹੀਂ ਬਣਾਈ, ਤੁਸੀਂ ਸਾਡੀ ਬਣਾਈ, ਅਸੀਂ ਤਾਂ ਬਣਾਈ ਹੈ ਨਾ।
ਤੁਸੀਂ ਤਾਂ ਵੀ ਬਣਾਈ। ਮੇਰੀ ਗੱਲ ਸੁਣੋ, ਤੁਸੀਂ ਤਾਂ ਵੀ ਬਣਾ ਰਹੇ ਹੋ
ਅਸੀਂ ਇਤਰਾਜ਼ ਕਰ ਰਹੇ ਹਾਂ ਸਰ, ਸਾਡੀ ਵੀਡੀਓ ਡਿਲੀਟ ਕਰੋ।
ਤੇ ਤੁਸੀਂ ਮੇਰੀ ਤਾਂ ਫਿਰ ਮੇਰੀ ਤੁਸੀਂ ਮੈਂ- ਤੁਸੀਂ ਮੈਨੂੰ ਤਾਂ ਇਹ ਗੱਲ ਮੇਰੀ ਗੱਲ ਸੁਣੋ।
ਮੈਂ ਤਾਂ ਸਰ ਪਹਿਲਾਂ ਤੁਸੀਂ ਬਣਾਈ ਹੈ ਨਾ, ਪਹਿਲਾਂ ਤੁਸੀਂ ਬਣਾਈ ਹੈ ਨਾ, ਪਹਿਲਾਂ ਤੁਸੀਂ ਡਿਲੀਟ ਕਰ ਦਿਓ, ਅਸੀਂ ਤੁਹਾਡੀ ਕਰ ਦਾਂਗੇ।
ਹਾਂ, ਠੀਕ ਹੈ, ਕਰਾ ਦਿਓ, ਤੁਸੀਂ ਵੀ ਕਰੋ ਫਿਰ।
ਪਹਿਲਾਂ ਕਰੋ। ਸਰ, ਅਸੀਂ ਤਾਂ ਸੜਕਾਂ ਨਹੀਂ ਕਰ ਰਹੇ, ਤੁਸੀਂ ਸਾਡੀ ਬਣਾਓਗੇ, ਅਸੀਂ ਪੁੱਛਾਂਗੇ ਨਾ ਕਿਉਂ ਇਤਰਾਜ਼ ਕਰ ਰਹੇ ਹੋ।
ਤੁਸੀਂ ਤੁਸੀਂ ਮੇ- ਤੁਸੀਂ ਮੇਰੀ ਇੰਟਰਵਿਊ ਲੈਣ ਤਾਂ ਆਏ ਨਹੀਂ।
ਮੈਂ ਤਾਂ ਆਇਆ ਹੀ ਨਹੀਂ, ਮੈਂ ਤਾਂ ਸਿਰਫ ਇੱਕ ਦਿਖਾਣਾ ਹੈ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਤੁਸੀਂ ਮੇਰੀ ਇੰਟਰਵਿਊ ਨਹੀਂ ਨਹੀਂ ਬਿਲਕੁਲ, ਮੈਂ ਮੈਂ ਵੀ ਤੁਹਾਡੀ ਸਪੋਰਟ ਕਰ ਰਿਹਾ, ਮੈਂ ਵੀ ਤੁਹਾਡੀ ਸਪੋਰਟ ਕਰ ਰਿਹਾ ਉਹਦੇ ਵਿੱਚ।
ਤੁਸੀਂ ਕਿਸ ਤਰੀਕੇ ਦੇ ਨਾਲ ਸਰ ਕਰ ਸਕਦੇ ਹੋ, ਮੇਰੀ ਵੀਡੀਓ ਬਣਾ ਰਹੇ ਹੋ।
ਤੁਸੀਂ ਮੈਨੂੰ ਵੀ ਕਹੋਗੇ ਨਾ, ਹਨਾ?
ਤੁਸੀਂ ਸਾਡੀ ਪਰਸਨਲ ਵੀਡੀਓ ਬਣਾ ਰਹੇ ਹੋ ਨਾ ਸਰ, ਤੁਸੀਂ ਹਾਂ ਚਲਾਵਾਂਗੇ ਸਰ, ਬਿਲਕੁਲ।
ਤੁਸੀਂ ਤਾਂ ਵੀ ਮੇਰੀ ਵੀਡੀਓ ਬਣਾ ਰਹੇ ਹੋ, ਹੁਣ ਤੁਸੀਂ ਤਾਂ ਹੋ ਸਕਦਾ ਚੈਨਲ ਦੇ ਵੀ ਚਲਾ ਦਿਓ, ਹਨਾ ਜੀ?
ਫਿਰ ਤੁਸੀਂ ਵੀਡੀਓ ਬਣਾ ਰਹੇ ਹੋ, ਮੈਂ ਉਹੀ ਪੁੱਛਣਾ ਨਾ ਕਿ ਤੁਸੀਂ ਬਣਾਉਣ ਦਾ ਕਾਰਨ ਕੀ ਆ।
ਹਾਂ, ਤੇ ਤੁਸੀਂ ਮੇਰੀ ਤੁਸੀਂ ਮੇਰੀ ਬਾਈ ਜੀ, ਤੁਸੀਂ ਮੇਰੀ ਪ੍ਰੋਪਰਲੀ ਇੰਟਰਵਿਊ ਤਾਂ ਲੈਣ ਨਹੀਂ ਆਏ।
ਮੈਂ ਤਾਂ ਤੁਹਾਡੀ ਇੰਟਰਵਿਊ ਲੈਣ ਆਇਆ, ਮੈਂ ਤਾਂ ਆਮ ਲੋਕਾਂ ਦੀ ਦਿੱਕਤਾਂ ਦਿਖਾਣ ਆਇਆ।
ਤੁਸੀਂ ਮੇਰੇ ਅੱਗੇ ਲਿਆ ਕੇ ਕੈਮਰੇ ਕਰਤਾ।
ਸਰ, ਤੁਸੀਂ ਵੀਡੀਓ ਬਣਾ ਰਹੇ ਹੋ, ਮੈਂ ਉਹੀ ਪੁੱਛਣਾ, ਤੁਸੀਂ ਗੈਲਰੀ ਦਿਖਾ ਦਿਓ।
ਤੁਸੀਂ ਮੇਰੇ ਮੇਰੇ ਅੱਗੇ ਤਾਂ ਨਹੀਂ ਕੈਮਰਾ ਕੀਤਾ ਤੁਸੀਂ ਤੁਸੀਂ ਮੇਰੇ ਅੱਗੇ ਮਾਈਕ ਕੀਤਾ।
ਮੇਰੀ ਗੱਲ ਸੁਣੋ, ਤੁਸੀਂ ਗੈਲਰੀ ਦਿਖਾ ਦਿਓ। ਸਰ, ਕੋਈ ਨਾ, ਤੁਸੀਂ ਵੀਡੀਓ ਬਣਾਓ, ਹੋਰ ਬਣਾ ਲਓ ਚੰਗੀ ਤਰ੍ਹਾਂ। ਸੋ ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਜਿਹੜੇ ਕੁਝ ਬੰਦਿਆਂ ਦੇ ਵੱਲੋਂ ਵੀਡੀਓ ਬਣਾਈ ਜਾ ਰਹੀਆਂ, ਜਿਹੜੇ ਇੱਥੇ ਕੰਮ ਕਰਦੇ ਨੇ, ਕਿ ਉਹ ਇਹ ਗੱਲ ਦੀ ਵੀਡੀਓ ਨਹੀਂ ਬਣਾਉਂਦੇ ਕਿ ਲੋਕਾਂ ਨੂੰ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਹ ਚਿੱਟੀ ਲਾਈਨ ਤੋਂ ਇੱਧਰ ਹੋ ਕੇ ਸਾਰੀਆਂ ਗੱਡੀਆਂ ਖੜੀਆਂ ਨੇ ਪਾਰਕਿੰਗ ਦੇ ਵਿੱਚ। ਸੋ ਕਾਫੀ ਲੋਕਾਂ ਨੂੰ ਜਿਹੜਾ ਸੰਘਰਸ਼ ਕਰਨਾ ਪੈਂਦਾ, Ambulance ਨੂੰ ਜਦੋਂ ਨਿਕਲਣਾ ਹੁੰਦਾ, ਰਜਿੰਦਰਾ ਹਸਪਤਾਲ ਦੀ Ambulance ਨੂੰ ਨਿਕਲਣਾ ਪੈਂਦਾ ਹੈ ਜਾਂ ਫਿਰ ਹੋਰ ਜਿਹੜੇ ਨਿੱਜੀ ਹਸਪਤਾਲ ਦੀ Ambulance ਨੂੰ ਨਿਕਲਣਾ ਹੁੰਦਾ, ਤਾਂ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਇਸ ਚੀਜ਼ ਦਾ ਹਾਲੇ ਤੱਕ ਹੱਲ ਕਿਉਂ ਨਹੀਂ ਕਰਿਆ ਗਿਆ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ India Focus ਚੌਵੀ ਦੇ ਨਾਲ।